Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਤੁਸੀਂ ਦੇਖੋ, ਇਹ ਬਰਸਾਤ ਦੇ ਮੌਸਮ 'ਚ ਵੀ ਕਿੰਨੀ ਪਿਆਰ ਮਾਤਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ, ਕਿ ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਡੀ ਇਹ ਬਹੁਤ ਵੱਡੀ ਮੁਹਿੰਮ ਚੱਲ ਰਹੀ ਹੈ ਪੰਜਾਬ ਦੇ ਅੰਦਰ ਨਸ਼ੇ ਨੂੰ ਖਤਮ ਕਰਨ ਲਈ, ਜੋ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਹੈ। ਪੁਰਾਣੀਆਂ ਸਰਕਾਰਾਂ ਨੇ ਨਸ਼ਾ ਵੇਚਿਆ, ਅਸੀਂ ਨਸ਼ਾ ਮੁਕਾਉਣ ਲੱਗੇ ਹੋਏ ਹਾਂ। ਸੋ ਉਸ ਸੰਬੰਧ ਦੇ ਵਿੱਚ ਅੱਜ ਖੰਨੇ ਦੇ ਵਾਰਡ ਨੰਬਰ 8 ਦੇ ਵਿੱਚ ਅਸੀਂ ਪਹੁੰਚੇ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਠਾਠਾਂ ਮਾਰਦਾ ਇਕੱਠ ਇਹ ਇਸ ਗੱਲ ਦਾ ਸਬੂਤ ਦਿੰਦਾ ਕਿ ਲੋਕ ਦਿਲੋਂ ਚਾਹੁੰਦੇ ਨੇ ਕਿ ਪੰਜਾਬ ਦੇ ਅੰਦਰੋਂ ਇਹ ਜਿਹੜਾ ਨਸ਼ਾ ਇਹਦਾ ਖਾਤਮਾ ਹੋ ਜਾਵੇ ਔਰ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਬੱਚੇ ਨੇ ਜਿਹੜੇ ਉਹ ਇੱਕ ਚੰਗਾ ਜੀਵਨ, ਤੰਦਰੁਸਤ ਜੀਵਨ ਬਤੀਤ ਕਰਨ। ਉਹਦੇ ਲਈ ਸਰਕਾਰ ਹਰ ਸੰਭਵ ਕੋਸ਼ਿਸ਼ ਕਰਦੀ ਹੋਈ ਔਰ ਵੱਡੇ ਲੈਵਲ ਦੇ ਉੱਤੇ ਅਸੀਂ ਕਰਨ ਲੱਗੇ ਹੋਏ ਹਾਂ ਔਰ ਬਹੁਤ ਵੱਡੇ ਲੈਵਲ ਤੇ ਅਸੀਂ ਨਸ਼ੇ ਨੂੰ ਠੱਲ੍ਹ ਪਾ ਵੀ ਦਿੱਤੀ ਔਰ ਜਿਹੜੀ ਕਿਤੇ ਕੋਈ ਇੱਕਾ ਦੁੱਕੀ ਹੁਣ ਕਮੀ ਆ, ਅਸੀਂ ਉਹਨੂੰ ਵੀ ਖਤਮ ਕਰਨ ਲੱਗੇ ਹੋਏ ਹਾਂ ਔਰ ਉਹ ਦਿਨ ਦੂਰ ਨਹੀਂ ਜਦੋਂ ਜਿਹੜਾ ਸਾਡਾ ਪੰਜਾਬ ਹੈ ਉਹ ਇਹ ਨਸ਼ੇ ਤੋਂ ਮੁਕਤ ਹੋਊਗਾ।
ਸਰਕਾਰ ਵੱਲੋਂ ਜਿਹੜੀ ਡਿਫੈਂਸ ਕਮੇਟੀਆਂ ਦੀ ਪਹਿਲ ਵੀ ਕੀਤੀ ਗਈ ਹੈ, ਸੀਐਮ ਸਾਹਿਬ ਨੇ ਵੀ ਉਹਨਾਂ ਦਾ ਹੌਸਲਾ ਵਧਾਇਆ, ਉਹਨਾਂ ਦਾ ਕਿਸ ਤਰ੍ਹਾਂ ਸਹਿਯੋਗ ਰਹੇਗਾ ਜੀ?
ਡਿਫੈਂਸ ਕਮੇਟੀਆਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਜੀ, ਕਿਉਂਕਿ ਉਹਨਾਂ ਨੇ ਆਪਣੇ ਪਿੰਡਾਂ ਦੀ ਜਿਹੜੀ ਹੈ ਉਹ ਘੇਰੇਬੰਦੀ ਕੀਤੀ ਹੈ ਔਰ ਆਪਣੇ ਪਿੰਡਾਂ ਦੀ ਘੇਰੇਬੰਦੀ ਕਰਕੇ ਉਹਨਾਂ ਨੇ ਪਿੰਡ ਦੇ ਵਿੱਚ ਜਿਹੜਾ ਕੋਈ ਨਸ਼ਾ ਵੇਚਦਾ ਸੀ ਜਾਂ ਬਾਹਰੋਂ ਆ ਕੇ ਨਸ਼ਾ ਬਾਹਰ ਆ ਕੇ ਵੇਚ ਕੇ ਜਾਂਦਾ ਸੀ ਜਾਂ ਕੋਈ ਪਿੰਡ ਦਾ ਕੋਈ ਵਿਚਾਰਾ ਬੱਚਾ ਜਿਹੜਾ ਨਸ਼ੇ ਦਾ ਆਦੀ ਹੋ ਗਿਆ ਸੀ, ਬਾਹਰੋਂ ਲੈ ਕੇ ਆਉਂਦਾ ਸੀ, ਉਹਨਾਂ ਨੇ ਉਹ ਸਾਰੀਆਂ ਸੂਹਾਂ ਕੱਢ ਕੇ ਸਰਕਾਰ ਨੂੰ ਦਿੱਤੀਆਂ ਨੇ। ਅਸੀਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਹੈ ਤੇ ਜਿਹੜੇ ਲੋਕ ਆ ਕੇ ਵੇਚਣ ਦੀ ਕੋਸ਼ਿਸ਼ ਕਰਦੇ ਸੀ, ਅਸੀਂ ਉਹ ਬੰਦੇ ਫੜ ਕੇ ਨੇ ਜਿਹੜੇ ਉਹਨਾਂ ਤੇ ਸੰਗੀਨ ਧਾਰਾਵਾਂ ਦੇ ਅੰਦਰ ਉਹਨਾਂ ਤੇ FIR lodge ਕਰਕੇ ਉਹ ਜੇਲ੍ਹ 'ਚ ਡੱਕੇ ਨੇ। ਸੋ ਇਹ ਇੱਕ ਐਸੀ ਅਲਾਮਤ ਹੈ, ਇਹਦੇ ਲਈ ਸਾਰੇ ਸਮਾਜ ਨੂੰ ਨਾਲ ਇਕੱਠੇ ਹੋ ਕੇ ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ, ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ, ਈਵਨ ਦੈਨ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਇਸ ਕੰਮ 'ਚ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ।
ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਮੀਡੀਆ ਕਰਮਚਾਰੀਆਂ ਸਾਰਿਆਂ ਦਾ ਧੰਨਵਾਦ ਕਰਦਾ, ਪ੍ਰਿੰਟਿੰਗ ਮੀਡੀਆ ਦਾ ਵੀ ਤੇ ਸਾਰੇ ਮੀਡੀਆ ਦਾ ਵੀ ਜਿਹੜੀ ਤੁਸੀਂ ਕਵਰੇਜ ਕਰ ਰਹੇ ਹੋ। ਉੱਤੋਂ ਬਾਰਿਸ਼ ਵੀ ਹੋ ਰਹੀ ਹੈ ਤੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੈ, ਮੈਨੂੰ ਅੱਜ ਪ੍ਰੋਗਰਾਮ ਮਿਲਿਆ ਸੀਗਾ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਇਹ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਅੱਛਾ ਹੋਣਾ ਚਾਹੀਦਾ। ਮੈਂ ਇਹਦੇ ਲਈ ਘੱਟੋ ਘੱਟ 20 ਕੈਮਰੇ ਵੀ ਲਵਾਏ ਨੇ ਵਾਰਡ 'ਚ ਜੀ, ਵੀ ਜਿਹੜੇ ਮੇਰੇ ਵਾਰਡ ਦੇ ਵਿੱਚ ਨਸ਼ਾ ਬਿਲਕੁਲ ਮੁਕਤ ਹੋਵੇ। ਮੈਂ ਮੰਤਰੀ ਜੀ ਨੂੰ ਦੱਸਿਆ ਸੀਗਾ ਤੇ ਉਹਨਾਂ ਨੂੰ ਮੈਂ ਕਹਿ ਕੇ ਪੁਲਿਸ ਨਾਲ ਮਿਲ ਕੇ ਸਾਰੇ ਕੈਮਰੇ ਲਵਾਏ ਨੇ। ਤੇ ਦੂਸਰਾ ਜਿਹੜਾ ਅੱਜ ਪ੍ਰੋਗਰਾਮ ਹੋਇਆ, ਮੈਨੂੰ ਇਹ ਜਿਵੇਂ ਅੱਜ ਹੁੰਗਾਰਾ ਲੱਗਿਆ ਬੰਦਿਆਂ ਦਾ, ਜਿਵੇਂ ਜਿਵੇਂ ਮੈਂ ਸੁਨੇਹਾ ਲਾਇਆ ਸੀਗਾ, ਮੈਨੂੰ ਲੱਗਦਾ ਉਹ ਤੋਂ ਵੀ ਥੋੜ੍ਹਾ ਵੱਧ ਇਕੱਠ ਹੋਇਆ ਤੇ ਮੈਨੂੰ ਇਹਦੇ 'ਚ ਬਹੁਤ ਖੁਸ਼ੀ ਹੈ। ਤੇ ਜਿਹੜੀ ਮੇਰੀ ਮੇਨ ਮੰਗ ਸੀ, ਮਹੱਲੇ ਵਾਲਿਆਂ ਨੇ ਅੱਜ ਮੈਨੂੰ ਕਹੀ ਵੀ ਮੋਟਰ ਤਾਂ ਚੱਲ ਪਈ, ਹੁਣ ਸਾਡਾ ਪਾਰਕ ਵਧੀਆ ਬਣਾ ਦਿਓ, ਜਿਹੜੀ ਉਹ 10 ਲੱਖ ਦੀ ਗ੍ਰਾਂਟ ਵੀ ਮੈਨੂੰ ਦੇ ਗਏ ਨੇ। ਉਹਨਾਂ ਨੇ ਅੱਜ ਮੇਰਾ ਦਿਲ ਜਿੱਤ ਲਿਆ। ਤੇ ਜੋ ਮੈਨੂੰ ਨਹੀਂ ਉਮੀਦ ਸੀਗੀ ਵੀ ਸ਼ਾਇਦ ਕਿਤੇ ਕਹਿ ਦੇਣ ਵੀ ਕੋਈ ਨਾ ਤੇਰਾ ਟੈਂਡਰ ਲਵਾ ਦਾਂਗੇ ਇਹਦਾ, ਪਰ ਉਹਨਾਂ ਨੇ ਜਿਹੜੀ ਸਿੱਧੀ ਉਹ ਗ੍ਰਾਂਟ ਦਿੱਤੀ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਇਸ ਗੱਲ ਤੇ।
ਤੇ ਜੇ ਕੋਈ ਵੱਧ ਘੱਟ ਗੱਲ ਕਹਿੰਦਾ ਹੋਵਾਂ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।